ਦੋਸਤੋ, ਜਿਹੜੀ ਮੈਂ ਅੱਜ ਤੁਹਾਡੇ ਲਈ ਕਹਾਣੀ ਲੈ ਕੇ ਆਈ ਹਾਂ, ਉਹ ਰਾਜਸਥਾਨ ਦੇ ਕਿਸੇ ਇੱਕ ਛੋਟੇ ਜਿਹੇ ਪਿੰਡ ਦੀ ਹੈਗੀ ਆ। ਉਸ ਪਿੰਡ ਵਿੱਚ ਤਿੰਨ ਠੱਗ ਰਹਿੰਦੇ ਸੀ, ਜਿਨ੍ਹਾਂ ਦਾ ਨਾਂ ਸੀ ਸਰਜੂ, ਬਿਰਜੂ ਤੇ ਰਾਜੂ। ਉਹਨਾਂ ਨੇ ਨਾ ਲੋਕਾਂ ਨੂੰ ਪਰੇਸ਼ਾਨ ਕਰ ਰੱਖਿਆ ਸੀ। ਉਸ ਪਿੰਡ ਦਾ ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਬਚਿਆ ਜਿਨ੍ਹਾਂ ਨੂੰ ਉਹਨੇ ਠੱਗਿਆ ਨਾ ਹੋਵੇ। ਜਿੱਦਾਂ ਕਹਿੰਦੇ ਹੁੰਦੇ ਨਾ, ਇੱਕ ਕਹਾਵਤ ਆ ਵੀ ਠੱਗ ਜਿਹੜਾ ਉਹ ਕਿਸੇ ਦਾ ਸਕਾ ਨਹੀਂ ਹੁੰਦਾ। ਪੂਰੇ ਪਿੰਡ ਨੂੰ ਉਹਨਾਂ ਨੇ ਪਰੇਸ਼ਾਨ ਕਰ ਰੱਖਿਆ ਸੀ। ਹੋਰ ਤੇ ਹੋਰ ਜਿਹੜੇ ਲਾਗੇ ਬੰਨੇ ਦੇ ਪਿੰਡ ਸੀ ਨਾ, ਉਹਨਾਂ ਨੂੰ ਵੀ ਨਹੀਂ ਛੱਡਿਆ। ਆਸ-ਪਾਸ ਦੇ ਸਾਰੇ ਜਿਹੜੇ ਪਿੰਡ ਸੀ ਨਾ ਲਾਗੇ ਬੰਨੇ, ਉਹਨਾਂ ਨੂੰ ਇਹਨਾਂ ਠੱਗਾਂ ਬਾਰੇ ਪਤਾ ਸੀ ਵੀ ਇਹ ਆਪਣੀ ਠੱਗੀ 'ਚ ਨਵੇਂ-ਨਵੇਂ ਤਰੀਕੇ ਵਰਤ ਕੇ ਲੋਕਾਂ ਨੂੰ ਕਿੱਦਾਂ ਠੱਗਦੇ ਸੀ, ਲੁੱਟਦੇ ਸੀ। ਤੇ ਇਸ ਲਈ ਉਹਦੇ ਪਿੰਡ ਵਾਲੇ ਕੀ, ਉਹਦੇ ਆਲੇ ਦੁਆਲੇ ਦੇ ਪਿੰਡ ਵਾਲੇ ਵੀ ਜਿਹੜੇ ਲੋਕ ਸੀ, ਉਹ ਸਾਵਧਾਨ ਹੋ ਗਏ। ਹੁਣ ਤਿੰਨੋਂ ਹੀ ਜੇ ਕਿਤੇ ਤੁਰੇ ਆਉਂਦੇ ਦਿਖਾਈ ਦਿੰਦੇ ਸੀ ਨਾ, ਤੇ ਲੋਕੀ ਆਪਣਾ ਰਸਤਾ ਬਦਲ ਲੈਂਦੇ ਸੀ। ਤੇ ਇਸ ਤਰ੍ਹਾਂ ਹੁਣ ਇਹਨਾਂ ਦਾ ਠੱਗੀ ਦਾ ਕੰਮ ਜਿਹੜਾ ਘੱਟ ਚੱਲਣ ਲੱਗ ਪਿਆ। ਤੇ ਇੱਕ ਟਾਈਮ ਤੇ ਇਹਦਾ ਇਹੋ ਜਿਹਾ ਆਇਆ ਕਿ ਹੁਣ ਉਹਨਾਂ ਨੂੰ ਆਪਣੀ ਰੋਜੀ ਰੋਟੀ ਜਿਹੜੀ ਸੀ ਉਹ ਵੀ ਖਤਰੇ 'ਚ ਲੱਗਣ ਲੱਗ ਪਈ। ਹਾਲਾਤ ਇੱਦਾਂ ਦੇ ਆ ਗਏ ਵੀ ਲੋਕ ਜਿਹੜੇ ਸੀ ਨਾ ਇਹਨਾਂ ਦੇ ਝਾਂਸੇ 'ਚ ਜਿਹੜੇ ਹੁਣ ਘੱਟ ਆਉਂਦੇ ਸੀ। ਤੇ ਇਸ ਤਰ੍ਹਾਂ ਤਿੰਨੇ ਜਿਹੜੇ ਬੜੇ ਪਰੇਸ਼ਾਨ ਰਹਿਣ ਲੱਗ ਪਏ। ਫਿਰ ਉਹਨਾਂ ਨੇ ਵਿਚਾਰ ਕੀਤਾ ਵੀ ਹੁਣ ਆਪਣਾ ਪਿੰਡ ਤੇ ਉਹਦੇ ਆਲੇ ਦੁਆਲੇ ਪਿੰਡ ਜਿਹੜੇ ਲੋਕ ਆ, ਉਹਨਾਂ ਨੇ ਸਾਨੂੰ ਪਹਿਚਾਣ ਗਏ ਆ ਤੇ ਉਹ ਸਾਡੇ ਚੱਕਰ 'ਚ ਨਹੀਂ ਫਸਦੇ, ਇਸ ਲਈ ਜਾ ਕੇ ਨਾ ਸ਼ਹਿਰ 'ਚ ਠੱਗੀ ਕੀਤੀ ਜਾਵੇ। ਤੇ ਤਿੰਨੇ ਹੀ ਇਸ ਗੱਲ ਲਈ ਸਹਿਮਤ ਹੋ ਗਏ ਤੇ ਸ਼ਹਿਰ ਨੂੰ ਚੱਲ ਪਏ। ਚੱਲਦੇ ਚੱਲਦੇ ਉਹਨਾਂ ਨੂੰ ਭੁੱਖ ਵੀ ਬੜੀ ਲੱਗੀ, ਪਿਆਸ ਵੀ ਬੜੀ ਲੱਗੀ, ਪਰ ਉਹਨਾਂ ਕੋਲ ਤੇ ਇੱਕ ਪੈਸਾ ਵੀ ਨਹੀਂ ਸੀ ਤੇ ਬਿਨ ਪੈਸੇ ਦੇ ਉਹ ਖਾਂਦੇ ਕਿੱਦਾਂ? ਨਾ ਹੀ ਉਹਨਾਂ ਨੂੰ ਪੀਣ ਲਈ ਕੋਈ ਪਾਣੀ ਸੀ ਵੀ ਜਿਹੜਾ ਉਹ ਪੀ ਲੈਂਦੇ, ਕੋਈ ਹੋਰ ਕੁਛ ਲੈ ਕੇ ਖਾ ਲੈਂਦੇ। ਤੇ ਉਹ ਤੁਰੇ ਤੁਰੇ ਜਾਂਦੇ ਨਾ ਇੱਕ ਬਾਜ਼ਾਰ 'ਚ ਪਹੁੰਚੇ। ਉਹਨਾਂ ਸਾਰੇ ਪਾਸੇ ਜਿੱਦਾਂ ਨਜ਼ਰ ਸਰਸਰੀ ਜਿਹੀ ਦੌੜਾਈ ਤੇ ਉਹਨਾਂ ਨੇ ਵੇਖਿਆ ਸਾਹਮਣੇ ਇੱਕ ਹਲਵਾਈ ਦੀ ਦੁਕਾਨ ਸੀ। ਤੇ ਉਹਨਾਂ ਨੇ ਤੇ ਜਦੋਂ ਹਲਵਾਈ ਦੀ ਦੁਕਾਨ ਵੇਖੀ, ਉਹਨਾਂ ਨੂੰ ਤੇ ਐ ਖੁਸ਼ੀ ਚੜ੍ਹ ਗਈ। ਉੱਥੇ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਪਈਆਂ ਸੀ, ਲੱਡੂ, ਬਰਫੀ, ਜਲੇਬੀਆਂ, ਰਸਗੁੱਲੇ, ਵੀ ਨਾ ਜਾਣੇ ਕਿੰਨੇ ਪ੍ਰਕਾਰ ਦੀਆਂ ਮਠਿਆਈਆਂ ਨਾਲ ਉਹ ਦੁਕਾਨ ਸਜੀ ਪਈ ਸੀ। ਹੁਣ ਮਠਿਆਈ ਵੇਖ ਕੇ ਤਿੰਨਾਂ ਦੇ ਮੂੰਹ 'ਚ ਆ ਗਿਆ ਪਾਣੀ ਤੇ ਇੱਕ ਭੁੱਖ ਵੀ ਜ਼ਿਆਦਾ ਵੱਧ ਗਈ ਉਹਨਾਂ ਦੀ। ਹੁਣ ਤਿੰਨਾਂ 'ਚੋਂ ਜਿਹੜਾ ਇੱਕ ਠੱਗ ਸੀ ਨਾ ਸਰਜੂ, ਉਹ ਸਭ ਤੋਂ ਵੱਡਾ ਸੀ ਤੇ ਇਹਦੇ ਨਾਤੇ ਨਾ ਉਹ ਦੋਵੇਂ ਜਿਹੜੇ ਉਹਨੂੰ ਉਸਤਾਦ ਮੰਨਦੇ ਸੀ, ਸਰਜੂ ਉਸਤਾਦ ਉਹਨੂੰ ਕਹਿੰਦੇ ਸੀ। ਤੇ ਉਹ ਜਿਹੜਾ ਸਰਜੂ ਉਸਤਾਦ ਸੀ, ਉਹ ਆਪਣੇ ਦੋਸਤਾਂ ਨੂੰ ਬੋਲਿਆ ਵੀ ਭਾਈਓ, ਇੱਕ ਗੱਲ ਆ ਵੀ ਆਪਾਂ ਸਵੇਰ ਦਾ ਕੁਛ ਨਹੀਂ ਖਾਧਾ ਤੇ ਇੱਕ ਚੱਲਦੇ ਚੱਲਦੇ ਆਪਾਂ ਗਏ ਆ ਥੱਕ, ਭੁੱਖ ਵੀ ਬਹੁਤ ਲੱਗੀ ਆ, ਐਦਾਂ ਕਿਉਂ ਨਾ ਹੋਵੇ ਵੀ ਆਪਾਂ ਹਲਵਾਈ ਨੂੰ ਠੱਗ ਲਈਏ। ਸਰਜੂ ਦੀ ਜਿਹੜੀ ਗੱਲ ਸੁਣ ਕੇ ਬਿਰਜੂ ਤੇ ਰਾਜੂ ਉਹ ਤੇ ਖੁਸ਼ੀ ਨਾਲ ਚਹਿਕਣ ਲੱਗ ਪਏ। ਉਹ ਕਹਿੰਦਾ ਵੀ ਹਾਂ ਹਾਂ ਉਸਤਾਦ ਜੀ, ਤੁਸੀਂ ਸਹੀ ਕਹਿ ਰਹੇ, ਪਹਿਲੋਂ ਪੇਟ ਪੂਜਾ, ਉਹਦੇ ਕੰਮ ਬਾਅਦ ਕੰਮ ਦੂਜਾ। ਹੁਣ ਇੱਕ ਸੇਰ ਲੱਡੂ ਜਿਹੜਾ ਸੀ ਉਹ ਸਰਜੂ ਕਹਿੰਦਾ ਵੀ ਮੈਂ ਖਾਊਂਗਾ। ਉਹਦੀ ਗੱਲ ਸੁਣ ਕੇ ਜਿਹੜਾ ਰਾਜੂ ਕਹਿੰਦਾ, ਉਸਤਾਦ ਜੀ, ਮੈਂ ਤੇ ਇੱਕ ਸੇਰ ਜਿਹੜੀਆਂ ਨਾ ਜਲੇਬੀਆਂ ਖਾਊਂਗਾ, ਗਰਮਾ ਗਰਮ ਬਣ ਰਹੀਆਂ ਸਾਹਮਣੇ, ਤੇ ਉਹਨੂੰ ਵੇਖ ਕੇ ਮੇਰੇ ਮੂੰਹ 'ਚ ਆ ਗਿਆ ਪਾਣੀ। ਹੁਣ ਬਿਰਜੂ ਜਿਹੜਾ ਸੀ ਉਹ ਕਹਿੰਦਾ ਵੀ ਯੋਜਨਾ ਬਣਾਉਣੀ ਪੈਣੀ ਆ। ਤੇ ਉਹਨੇ ਇੱਕ ਯੋਜਨਾ ਬਣਾਈ ਤੇ ਦੋਵਾਂ ਦੇ ਕੰਨਾਂ ਦੇ ਵਿੱਚ ਖੁਸਰ-ਫੁਸਰ ਕੀਤਾ ਤੇ ਉਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਸਮਝ ਲੱਗ ਗਈ? ਉਹ ਕਹਿੰਦੇ ਵੀ ਸਾਨੂੰ ਲੱਗ ਗਈ। ਹੁਣ ਜਿਹੜੀ ਯੋਜਨਾ ਬਣਾਈ ਸੀ ਉਹਦੇ ਤਹਿਤ ਤੇ ਬਿਰਜੂ ਤੇ ਰਾਜੂ ਜਿਹੜਾ ਸੀ ਉਹ ਦੁਕਾਨ ਦੇ ਅੰਦਰ ਚਲੇ ਗਏ ਤੇ ਅੰਦਰ ਜਾ ਕੇ ਬਹਿ ਗਏ। ਦੁਕਾਨ 'ਚ ਜਦੋਂ ਗ੍ਰਾਹਕ ਆਇਆ, ਉਹਨੇ ਵੇਖਿਆ ਹਲਵਾਈ ਨੇ ਤੇ ਉਹਦੀ ਜਿਹੜੀ ਪਤਨੀ ਸੀ, ਘਰ ਵਾਲੀ ਸੀ, ਤੇ ਬਹੁਤ ਖੁਸ਼ ਹੋਏ। ਦਰਅਸਲ ਗੱਲ ਇਹ ਸੀ ਵੀ ਦੁਕਾਨਦਾਰ ਜਿਹੜਾ ਸੀ ਨਾ ਲਾਲਾ ਲਸ਼ੂ ਰਾਮ, ਬਹੁਤਾ ਹੀ ਕੰਜੂਸ ਸੁਭਾਅ ਦਾ ਸੀ ਤੇ ਉਹਦੀ ਕੰਜੂਸੀ ਦੀ ਵਜ੍ਹਾ ਕਰਕੇ ਉਹਦੀ ਦੁਕਾਨ ਤੇ ਜਿਹੜੇ ਗ੍ਰਾਹਕ ਸੀ ਨਾ ਹੌਲੀ ਹੌਲੀ ਆਉਣੇ ਘੱਟ ਗਏ ਸੀ। ਤੇ ਉਹਨਾਂ ਜਦੋਂ ਅੱਜ ਇੱਕਦਮ ਦੋ ਗ੍ਰਾਹਕ ਆਏ ਵੇਖੇ, ਉਹਨਾਂ ਦੀ ਤੇ ਦੋਵਾਂ ਜਾਣਿਆਂ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ, ਕਿਉਂਕਿ ਉਹਦੇ ਬੈਠੇ ਪਤੀ ਪਤਨੀ ਮੱਖੀਆਂ ਮਾਰ ਰਹੇ ਸੀ। ਤੇ ਦੋ ਦੋ ਗ੍ਰਾਹਕ ਵੇਖ ਕੇ ਲਾਲਾ ਲਸ਼ੂ ਰਾਮ ਬੜਾ ਖੁਸ਼ ਹੋਇਆ ਤੇ ਆਪਣੀ ਪਤਨੀ ਜਿਹੜੀ ਉਹਦੇ ਹਰਬੋਲੀ ਸੀ ਨਾ, ਉਹਨੂੰ ਕਹਿੰਦਾ ਵੀ ਹਰੇ ਹਰਬੋਲੀ, ਦੇਖ ਅੱਜ ਤੇ ਭਗਵਾਨ ਜਿਹੜੇ ਆ ਸਾਡੇ ਤੇ ਮਿਹਰਬਾਨ ਹੋ ਗਏ ਆ, ਦੇਖ ਤੇ ਸਹੀ ਇੱਕ ਦੀ ਥਾਂ ਦੋ ਦੋ ਗ੍ਰਾਹਕ ਆਏ ਆ। ਹਰਬੋਲੀ ਜਿਹੜੀ ਸੀ ਉਹ ਵੀ ਖੁਸ਼ ਹੋਈ ਤੇ ਬੋਲੀ ਵੀ ਅੱਛਾ ਵੀ ਹੈ ਤੇ ਬਹੁਤ ਵਧੀਆ ਹੋ ਗਿਆ ਵਾ, ਤੇ ਚਲੋ ਜਾ ਕੇ ਇਹਨਾਂ ਨੂੰ ਪੁੱਛੋ ਹੁਣ ਇੱਥੇ ਬੈਠੇ ਜੇ ਵੀ ਖਾਣਾ ਕੀ ਇਹਨਾਂ ਨੇ। ਜਿਹੜਾ ਲਾਲਾ ਲਸ਼ੂ ਰਾਮ ਸੀ ਉਹ ਆਪਣੀ ਮਠਿਆਈਆਂ ਦੀ ਤਰ੍ਹਾਂ ਜ਼ਬਾਨ ਮਿੱਠੀ ਕਰਕੇ ਚਾਸ਼ਨੀ ਜ਼ਬਾਨ ਨੂੰ ਲਾ ਕੇ ਤੇ ਬੜੇ ਪਿਆਰ ਨਾਲ ਉਹਨਾਂ ਨੂੰ ਆਣ ਕੇ ਪੁੱਛਦਾ ਵੀ ਭਰਾ ਕਿਹੜੀ ਮਠਿਆਈ ਤੋਲਦਾ? ਇਹ ਸੁਣ ਕੇ ਬਿਰਜੂ ਜਿਹੜਾ ਸੀ ਜਦੋਂ ਲਾਲਾ ਲਸ਼ੂ ਰਾਮ ਉਹਦੇ ਕੋਲ ਗਿਆ ਉਹਨੂੰ ਪੁੱਛਣ ਲੱਗਾ ਤੇ ਉਹ ਕਹਿੰਦਾ ਵੀ ਲਾਲਾ ਜੀ ਜਲੇਬੀਆਂ ਕਿਹੜੇ ਭਾਅ ਦਿੱਤੀਆਂ ਵਾ? ਤੇ ਲਾਲਾ ਜੀ ਨੇ ਕਿਹਾ ਵੀ ਜਲੇਬੀ ਜਿਹੜੇ ਆ 200 ਰੁਪਏ ਕਿਲੋ ਵਾ। ਇਹ ਸੁਣ ਕੇ ਬਿਰਜੂ ਨੇ ਕਿਹਾ ਵੀ ਠੀਕ ਆ ਲਾਲਾ ਜੀ, ਇੱਕ ਸੇਰ ਜਲੇਬੀ ਜਿਹੜੀ ਉਹ ਤੋਲ ਦੇ। ਹੁਣ ਵੇਖੋ ਜਲੇਬੀ ਗਰਮਾ ਗਰਮ ਹੋਣੀ ਚਾਹੀਦੀ ਹੈ। ਲਾਲਾ ਲਸ਼ੂ ਰਾਮ ਨੇ ਆਪਣੀ ਨੌਕਰ ਨੂੰ ਆਵਾਜ਼ ਲਾਈ ਤੇ ਕਿਹਾ ਵੀ ਗਰਮਾ ਗਰਮ ਜਲੇਬੀਆਂ ਲੈ ਕੇ ਉਹ ਜਲਦੀ ਆ ਜਾ। ਤੇ ਨੌਕਰ ਜਿਹੜਾ ਸੀ ਉਹ ਜਲੇਬੀਆਂ ਲੈ ਕੇ ਆ ਗਿਆ। ਇੱਕ ਸੇਰ ਜਲੇਬੀਆਂ ਤੋਲ ਕੇ ਉਹਨਾਂ ਬਿਰਜੂ ਨੂੰ ਫੜਾ ਦਿੱਤੀਆਂ ਤੇ ਬਿਰਜੂ ਉੱਥੇ ਪਈ ਕੁਰਸੀ ਤੇ ਬਹਿ ਕੇ ਖਾਣ ਲੱਗ ਪਿਆ। ਹੁਣ ਬਿਰਜੂ ਜਿਹੜਾ ਉਹਨੂੰ ਜਲੇਬੀਆਂ ਖਾਂਦੀਆਂ ਵੇਖ ਕੇ ਥੋੜ੍ਹੀ ਦੇਰ ਬਾਅਦ ਜਿਹੜਾ ਰਾਜੂ ਸੀ ਉਹ ਵੀ ਉੱਠਿਆ ਤੇ ਉਹ ਲਾਲਾ ਜੀ ਦੇ ਕੋਲ ਜਾ ਕੇ ਕਹਿੰਦਾ ਵੀ ਲਾਲਾ ਜੀ, ਦੇਸੀ ਘਿਓ ਦੇ ਲੱਡੂ ਜਿਹੜੇ ਉਹ ਕਿਹੜੇ ਭਾਅ ਨਾਲ ਦਿੱਤੇ ਆ? ਲਾਲਾ ਬੋਲਿਆ ਵੀ ਉਹ ਵੀ 200 ਰੁਪਏ ਕਿਲੋ। ਰਾਜੂ ਬੋਲਿਆ ਠੀਕ ਆ ਲਾਲਾ ਜੀ, ਇੱਕ ਸੇਰ ਦੇਸੀ ਘਿਓ ਦੇ ਲੱਡੂ ਤੋਲ ਦਿਓ। ਲਾਲੇ ਨੇ ਦਬ ਦਬ ਲੱਡੂ ਤੋਲ ਕੇ ਰਾਜੂ ਨੂੰ ਜਿਹੜਾ ਸੀ ਉਹ ਫੜਾ ਦਿੱਤੇ। ਰਾਜੂ ਵੀ ਦੂਜੀ ਕੁਰਸੀ ਤੇ ਬਹਿ ਕੇ ਖਾਣ ਲੱਗ ਪਿਆ। ਹੁਣ ਦੋ ਦੋ ਗ੍ਰਾਹਕਾਂ ਨੂੰ ਖਾਂਦੇ ਵੇਖ ਕੇ ਲਾਲਾ ਲਸ਼ੂ ਰਾਮ ਕਹਿੰਦਾ ਦੇਖ ਅੱਜ ਤੇ ਦੋ ਦੋ ਗ੍ਰਾਹਕ ਆਏ ਆ, ਉਹ ਵੀ ਸੇਰ ਸੇਰ ਮਠਿਆਈ ਵਾਲੇ, ਤੇ ਦਿਨ ਤੇ ਕੋਈ ਜਿਹੜਾ ਅੱਗੇ ਆਪਣੇ ਕਿਤੇ ਭੁੱਲਾ ਵਿਸਰਿਆ ਵੀ ਕੋਈ ਗਾਹਕ ਨਹੀਂ ਆਉਂਦਾ, ਤੇ ਜੇ ਕੋਈ ਆ ਵੀ ਜਾਂਦਾ ਸੀ ਕੋਈ ਅੱਧਾ ਸੇਰ ਕੋਈ ਪਾਈਆ ਮਠਿਆਈ ਲੈ ਕੇ ਚੱਲ ਜਾਂਦਾ ਸੀ। ਅੱਜ ਵੇਖ ਵੀ ਇਹੋ ਜਿਹੇ ਦੋ ਗ੍ਰਾਹਕ ਆਏ ਆ ਜਿਨ੍ਹਾਂ ਨੇ ਸੇਰ ਸੇਰ ਮਠਿਆਈ ਲਈ ਆ। ਉਹਦੀ ਘਰਵਾਲੀ ਬੋਲੀ ਵੀ ਦੇਖੋ ਜੀ ਆਪਣੀ ਦੁਕਾਨ ਤੇ ਹੁਣ ਖੁਦ ਨਜ਼ਰ ਲਾਓਗੇ ਇੱਦਾਂ ਦੀਆਂ ਗੱਲਾਂ ਕਰਕੇ, ਚੁੱਪ ਹੋ ਜਾਓ, ਆਪਣੀ ਨਜ਼ਰ ਵੀ ਲੱਗ ਜਾਂਦੀ ਹੁੰਦੀ ਆ।
ਥੋੜ੍ਹੀ ਦੇਰ ਬਾਅਦ ਨਾ ਜਿਹੜਾ ਸਰਜੂ ਸੀ, ਉਹਦੀਆਂ ਜਲੇਬੀਆਂ ਖਤਮ ਹੋ ਗਈਆਂ। ਉਹਨੇ ਝਾੜੇ ਹੱਥ ਤੇ ਮੁੱਛਾਂ ਨੂੰ ਦਿੱਤਾ ਤਾ, ਲੱਗਾ ਬਾਹਰ ਦੁਕਾਨ ਤੋਂ ਜਾਣ। ਤੇ ਜਿਹੜਾ ਲਾਲਾ ਲੱਛੂ ਰਾਮ ਸੀ, ਉਹਨੇ ਆਵਾਜ਼ ਲਾਈ, ਕਹਿੰਦਾ ਵੀ ਇਹ ਭਾਈ ਕਿੱਥੇ ਚੱਲਿਆ, ਜਲੇਬੀਆਂ ਦੇ ਪੈਸੇ ਨਹੀਂ ਦਿੱਤੇ? ਬਿਰਜੂ ਬੋਲਿਆ, ਲਾਲਾ ਜੀ, ਮੈਂ ਜਦੋਂ ਦੁਕਾਨ ਦੇ ਵਿੱਚ ਵੜਿਆ ਹਾਂ ਤੁਹਾਨੂੰ 200 ਦਾ ਨੋਟ ਦਿੱਤਾ ਸੀ ਮੈਂ। ਤੇ ਲਾਲਾ ਬੋਲਿਆ ਵੀ ਝੂਠ ਕਿਉਂ ਬੋਲ ਰਿਹਾ ਵਾ, ਮੈਨੂੰ ਤਾਂ ਤੂੰ ਇੱਕ ਪੈਸਾ ਵੀ ਨਹੀਂ ਦਿੱਤਾ, ਜਲਦੀ ਨਾਲ ਮੇਰੇ ਪੈਸੇ ਦੇ, ਏਦਾਂ ਮੈਂ ਤੈਨੂੰ ਨਹੀਂ ਜਾਣ ਦੇਣਾ। ਹੁਣ ਦੋਨਾਂ 'ਚ ਬਹਿਸ ਹੋਣ ਲੱਗੀ। ਬਿਰਜੂ ਕਵੇ ਵੀ ਮੈਨੂੰ 200 ਦਾ ਨੋਟ ਤੈਨੂੰ ਦਿੱਤਾ ਵਾ ਤੇ ਲਾਲਾ ਕਵੇ ਵੀ ਤੂੰ ਮੈਨੂੰ ਇੱਕ ਪੈਸਾ ਵੀ ਨਹੀਂ ਦਿੱਤਾ। ਇਹਦੇ ਨਾਲ ਹੀ ਨਾ ਜਿਹੜਾ ਰਾਜੂ ਸੀ, ਉਹਨੇ ਜ਼ੋਰ ਨਾਲ ਆਵਾਜ਼ ਮਾਰੀ, ਕਹਿੰਦਾ ਵੀ ਲਾਲਾ ਜੀ, ਦੋਨਾਂ ਦਾ ਆਪਣਾ ਜਿਹੜਾ ਝਗੜਾ ਨਾ ਬਾਅਦ ਚੋਂ ਨਿਬੇੜਿਓ, ਪਹਿਲਾਂ ਮੈਨੂੰ ਇੱਦਾਂ ਕਰੋ ਵੀ ਜਿਹੜਾ ਮੈਂ ਤੁਹਾਨੂੰ 500 ਦਾ ਨੋਟ ਦਿੱਤਾ ਸੀ, ਉਹ 'ਚੋਂ 200 ਦੇ ਆ ਲੱਡੂਆਂ ਦੇ ਕੱਟ ਕੇ 300 ਜਿਹੜਾ ਮੇਰਾ ਬਕਾਇਆ ਉਹ ਮੈਨੂੰ ਵਾਪਸ ਕਰ ਦਿਓ, ਜਿਹੜੇ ਤੁਸੀਂ ਮੇਰੇ ਦੇਣੇ ਸੀ। ਜਦੋਂ ਲਾਲੇ ਨੇ ਸੁਣਿਆ, ਲਾਲੇ ਦੇ ਚਿਹਰੇ ਦਾ ਤਾਂ ਰੰਗ ਹੀ ਉੱਡ ਗਿਆ। ਉਹ ਕਹਿੰਦਾ ਵੀ ਤੂੰ ਵੀ ਮੈਨੂੰ ਠੱਗਣਾ ਚਾਹੁੰਦਾ, ਪਹਿਲਾਂ ਤਾਂ ਇੰਨੇ ਪੈਸੇ ਨਹੀਂ ਦਿੱਤੇ, ਇਹ ਝੂਠ ਬੋਲਣ ਡਿਆ, ਹੁਣ ਤੂੰ ਮੈਨੂੰ 500 ਕਦੋਂ ਦਿੱਤਾ ਸੀ? ਲਾਲਾ ਤੇ ਜਦੋਂ ਨਾ ਗੱਲੇ 'ਚ ਉਹਨੇ ਵੇਖਿਆ, ਗੱਲੇ 'ਚ ਤੇ ਕੋਈ ਪੈਸਾ ਹੀ ਨਹੀਂ ਹੈਗਾ, ਕਿਉਂਕਿ ਉਹਨੇ ਪੈਸੇ ਦਿੱਤੇ ਹੀ ਨਹੀਂ। ਤੇ ਉਹਨੇ ਵੇਖਿਆ ਵੀ ਗੱਲੇ 'ਚ ਤੇ ਜਿਹੜੇ ਪੈਸੇ ਆ ਨਾ, ਇਹ ਜਿਹੜੇ ਮੇਰੇ ਪਹਿਲਾਂ ਦੇ ਪੈਸੇ ਪਏ ਸੀ, ਇਹ ਤੇ ਉਹੀ ਪੈਸੇ ਆ, ਤੇ ਇਹਦੇ ਵਾਲੇ ਪੈਸੇ ਕਿੱਥੇ ਹੈਗੇ ਆ? ਉਹਨੇ ਕਿਹਾ ਵੀ ਭਾਈ ਤੂੰ ਮੈਨੂੰ ਕੋਈ ਪੈਸਾ ਨਹੀਂ ਦਿੱਤਾ, ਇੱਕ ਪੈਸਾ ਵੀ ਤੁਹਾਡਾ ਜਿਹੜਾ ਮੇਰੇ ਗੱਲੇ 'ਚ ਨਹੀਂ ਹੈਗਾ। ਤੇ ਰਾਜੂ ਤੇ ਗੁੱਸੇ 'ਚ ਐਂ ਬੋਲਣ ਲੱਗ ਪਿਆ, ਕਹਿੰਦਾ ਸੇਠ ਜੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿਸੇ ਦੇ ਪੈਸੇ ਮਾਰਨ ਡਏ ਜੇ, ਮੇਰੇ ਪੈਸੇ ਮਾਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਮੈਂ ਤੁਹਾਨੂੰ ਛੱਡਣਾ ਨਹੀਂ ਹੈਗਾ, ਮੈਂ 300 ਆਪਣਾ ਲੈ ਕੇ ਰਹੂੰਗਾ। ਤੇ ਉਧਰੋਂ ਜਿਹੜਾ ਰਾਜੂ ਸੀ, ਜਿਹੜੇ ਬਚੇ ਹੀ ਲੱਡੂ ਦਬ ਦਬ ਖਾਈ ਜਾਣ ਡਿਆ ਸੀ, ਉਹ ਵੀ ਉੱਠ ਕੇ ਲਾਲੇ ਕੋਲ ਆ ਗਿਆ। ਹੁਣ ਬਿਰਜੂ ਤੇ ਰਾਜੂ ਉਹ ਲਾਲਾ ਦੇ ਨਾਲ ਜਿਹੜੇ ਸੀ ਲੜ ਰਹੇ ਸੀ। ਜਿਹੜਾ ਬਾਹਰ ਸਰਜੂ ਸੀ ਨਾ, ਕਾਫੀ ਦੇਰ ਦਾ ਖੜਾ ਸਭ ਕੁਝ ਵੇਖਣ ਡਿਆ ਸੀ, ਉਹ ਆ ਕੇ ਦੁਕਾਨ 'ਚ ਬਹਿ ਗਿਆ। ਤੇ ਲਾਲੇ ਨੇ ਨਾ ਸਰਜੂ ਨੂੰ ਜਦੋਂ ਵੇਖਿਆ ਨਾ, ਤੇ ਉਹਨੂੰ ਲੱਗਾ ਵੀ ਇਹ ਤੇ ਬਾਹਰ ਖੜਾ ਸੀ ਸ਼ੁਰੂ ਤੋਂ ਹੀ, ਜਦੋਂ ਮੇਰੇ ਦੋਵੇਂ ਗਾਹਕ ਆਏ ਸੀ ਇਹ ਬਾਹਰ ਹੀ ਖਲੋਤਾ ਇੱਧਰ ਉੱਧਰ ਵੇਖਣ ਡਿਆ ਸੀ। ਤੇ ਕਹਿੰਦਾ ਵੀ ਇਹਨੇ ਤੇ ਪੱਕਾ ਨੋਟ ਕੀਤਾ ਹੋਣਾ ਵਾ ਵੀ ਪੈਸੇ ਦਿੱਤੇ ਕਿ ਨਹੀਂ ਦਿੱਤੇ। ਤੇ ਉਹ ਕਹਿੰਦਾ ਵੀ ਭਾਈ ਤੂੰ ਕਾਫੀ ਦੇਰ ਦਾ ਬਾਹਰ ਖੜਾ ਹਾਂ, ਮੈਂ ਵੇਖਣ ਡਿਆ ਵਾਂ, ਹੁਣ ਤੂੰ ਦੱਸ ਵੀ ਇਹਨਾਂ ਚੋਂ ਮੈਨੂੰ ਕਿਸੇ ਨੇ ਪੈਸੇ ਦਿੱਤੇ ਸੀ? ਤੇ ਸਰਜੂ ਜਿਹੜਾ ਉਹ ਕਹਿੰਦਾ ਵੀ ਨਹੀਂ ਨਹੀਂ, ਇਹਨਾਂ ਨੇ ਪੈਸੇ ਤੈਨੂੰ ਦਿੱਤੇ ਹੀ ਨਹੀਂ, ਮੈਂ ਆਪਣੀਆਂ ਅੱਖਾਂ ਨਾਲ ਵੇਖਿਆ। ਦੋਵਾਂ ਨੇ ਮਠਿਆਈ ਤਲਾਈ ਇੱਥੇ ਬਹਿ ਕੇ ਖਾਣ ਲੱਗ ਪਏ। ਤੇ ਲਾਲਾ ਜਿਹੜਾ ਫਿਰ ਬਿਰਜੂ ਤੇ ਰਾਜੂ ਨੂੰ ਕਹਿੰਦਾ ਵੀ ਆਹ ਵੇਖ ਲਓ, ਆਹ ਜਿਹੜਾ ਭਰਾ ਆਇਆ ਵਾ, ਇਹ ਵੀ ਕਹਿਣ ਡਿਆ ਵੀ ਤੁਸੀਂ ਪੈਸੇ ਨਹੀਂ ਦਿੱਤੇ। ਤੇ ਰਾਜੂ ਤੇ ਬਿਰਜੂ ਤੇ ਹੋਰ ਗੁੱਸੇ 'ਚ ਬੋਲਣ ਲੱਗ ਪਏ, ਕਹਿੰਦੇ ਵੀ ਤੇਰਾ ਕੀ ਮਤਲਬ ਆ, ਤੂੰ ਜਾਣਦਾ ਵਾ?
ਅਸੀਂ ਤੈਨੂੰ ਪੈਸੇ ਦਿੱਤੇ ਆ ਤੇ ਅਸੀਂ ਆਪਣੇ ਪੈਸੇ ਜਿਹੜੇ ਆ ਨਾ, ਮੈਂ ਬਕਾਇਆ ਤੇਰੇ ਕੋਲ ਵਾਪਸ ਲੈਣਾ ਹੀ ਲੈਣਾ। ਤੇ ਉਹਨਾਂ ਤਿੰਨੇ ਲੜਦੇ ਝਗੜਦੇ ਜਿਹੜੇ ਦੁਕਾਨ ਦੇ ਬਾਹਰ ਆ ਗਏ। ਹੁਣ ਜਦੋਂ ਬਾਹਰ ਆਣ ਕੇ ਰੌਲਾ ਪੈਣ ਡਿਆ ਸੀ, ਫਿਰ ਲੋਕੀ ਵੀ ਆਲੇ ਦੁਆਲੇ ਇਕੱਠੇ ਹੋਣੇ ਸ਼ੁਰੂ ਹੋ ਗਏ। ਤੇ ਜਦੋਂ ਲੋਕੀ ਇਕੱਠੇ ਹੋਣੇ ਸ਼ੁਰੂ ਹੋ ਗਏ ਨਾ, ਉੱਥੇ ਜਿਹੜਾ ਉੱਥੋਂ ਦਾ ਕੋਤਵਾਲ ਸੀ ਨਾ, ਉਹਦਾ ਸਿਪਾਹੀ ਵੀ ਕਿਤੇ ਤੁਰਿਆ ਫਿਰਨ ਡਿਆ ਸੀ। ਉਹਨੇ ਜਦੋਂ ਝਗੜਾ ਵੇਖਿਆ ਤੇ ਉਹ ਕਹਿੰਦਾ ਵੀ ਤੁਸੀਂ ਕੋਤਵਾਲ ਦੀ ਕਚਹਿਰੀ 'ਚ ਆ ਜਾਓ, ਜਿਹੜਾ ਉੱਥੋਂ ਦਾ ਹੈਗਾ ਵਾ, ਹੈ ਨਾ। ਤੇ ਉਹ ਕੀ ਕੀਤਾ ਵੀ ਤਿੰਨਾਂ ਨੂੰ ਲੈ ਕੇ ਤੇ ਕੋਤਵਾਲ ਦੇ ਅੱਗੇ ਪੇਸ਼ ਕਰ ਦਿੱਤਾ ਉਹਨੇ। ਹੁਣ ਰਾਜੂ, ਸਰਜੂ ਤੇ ਲਾਲਾ ਤਿੰਨੇ ਆਪਣੀ ਗੱਲ ਤੇ ਅੜੇ ਸੀ। ਲਾਲਾ ਕਹਿ ਰਿਹਾ ਸੀ ਵੀ ਇਹਨਾਂ ਨੇ ਪੈਸੇ ਦਿੱਤੇ ਨਹੀਂ। ਰਾਜੂ ਤੇ ਸਰਜੂ ਕਹਿ ਰਿਹਾ ਸੀ ਵੀ ਅਸੀਂ ਪੈਸੇ ਦਿੱਤੇ ਆ, ਹੈ ਨਾ, ਤੇ ਇਹ ਸਾਡਾ ਲਾਲਾ ਜਿਹੜਾ ਵਾ ਸਾਡੇ ਪੈਸੇ ਲੈ ਕੇ ਝੂਠ ਮਾਰ ਰਿਹਾ, ਤੇ ਲਾਲਾ ਕਵੇ ਇੱਕ ਪੈਸਾ ਨਹੀਂ ਦਿੱਤਾ। ਉਹ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਜਿਹੜਾ ਕੋਤਵਾਲ ਸੀ ਉਹਨੇ ਕਿਹਾ ਵੀ ਲਾਲਾ ਜੀ, ਵੀ ਤੁਹਾਡੇ ਕੋਲ ਕੋਈ ਗਵਾਹ ਹੈਗਾ ਵੀ ਇਹਨਾਂ ਨੇ ਪੈਸੇ ਤੁਹਾਨੂੰ ਦਿੱਤੇ ਆ? ਲਾਲਾ ਸਿਰ ਖੁਰਕਦਾ ਕਹਿੰਦਾ ਵੀ ਗਵਾਹ, ਹਾਂ, ਇੱਕ ਬੰਦਾ ਸੀ ਜਿਹੜਾ ਦੁਕਾਨ ਦੇ ਬਾਹਰ ਖੜਾ ਸੀ। ਥੋੜ੍ਹੀ ਦੇਰ ਬਾਅਦ ਉਹ ਦੁਕਾਨ ਦੇ ਅੰਦਰ ਆਇਆ ਸੀ, ਉਹਨੇ ਸਾਰਾ ਇਹ ਘਟਨਾਕ੍ਰਮ ਵੇਖਿਆ, ਉਹਨੇ ਵੀ ਕਿਹਾ ਸੀ ਵੀ ਇਹਨਾਂ ਪੈਸੇ ਨਹੀਂ ਦਿੱਤੇ, ਮੈਂ ਆਪਣੀਆਂ ਅੱਖਾਂ ਨਾਲ ਵੇਖਿਆ। ਹੁਣ ਲਾਲੇ ਦੇ ਚਿਹਰੇ ਤੇ ਨਾ ਖੁਸ਼ੀ ਦੀ ਚਮਕ ਆ ਗਈ। ਉਹ ਕੋਤਵਾਲ ਨੂੰ ਕਹਿਣ ਲੱਗਾ ਵੀ ਕੋਤਵਾਲ ਸਾਹਿਬ, ਮੈਂ ਨਾ ਆਪਣੀ ਦੁਕਾਨ ਦੇ ਸਾਹਮਣੇ ਉਦੋਂ ਜਿਹੜਾ ਉਹ ਗਾਹਕ ਖੜਾ ਸੀ ਨਾ, ਉਹਨੂੰ ਲੈ ਕੇ ਆਉਣਾ ਤੇ ਉਹ ਤੁਹਾਨੂੰ ਦੱਸੂਗਾ ਵੀ ਇਹਨਾਂ ਨੇ ਨਹੀਂ ਪੈਸੇ ਦਿੱਤੇ ਤੇ ਇਹਨਾਂ ਨੇ ਫ੍ਰੀ 'ਚ ਮੇਰੇ ਕੋਲ ਨਾ ਮਠਿਆਈ ਖਾਧੀ ਆ ਤੇ ਉਲਟਾ ਮੇਰੇ ਕੋਲ ਪੈਸੇ ਹੋਰ ਮੰਗਣ ਡਏ ਆ। ਫਿਰ ਕੋਤਵਾਲ ਕਹਿੰਦਾ ਵੀ ਠੀਕ ਆ ਲਾਲਾ ਜੀ, ਜਲਦੀ ਨਾ ਜਾਓ ਤੇ ਜੇ ਉਹ ਗਵਾਹ ਉੱਥੇ ਬੈਠਾ ਵਾ ਉਹਨੂੰ ਜਿਹੜਾ ਲੈ ਕੇ ਆਓ। ਜਿਹੜਾ ਲਾਲਾ ਲਸ਼ੂ ਰਾਮ ਸੀ ਉਹ ਜਲਦੀ ਜਲਦੀ ਦੌੜਦਾ ਹੋਇਆ ਆਪਣੀ ਦੁਕਾਨ ਤੇ ਪਹੁੰਚਿਆ। ਸਰਜੂ ਜਿਹੜਾ ਅਜੇ ਵੀ ਦੁਕਾਨ ਦੇ ਬਾਹਰ ਬੈਠਾ ਹੋਇਆ ਏ। ਉਹਨੇ ਸਰਜੂ ਦੇ ਹੱਥ ਪੈਰ ਜੋੜੇ, ਕਹਿੰਦਾ ਵੀ ਭਰਾ ਤੂੰ ਗਵਾਹੀ ਦੇ ਦੇ ਵੀ ਜਿਹੜੇ ਆ ਵੀ ਤੂੰ ਸਾਰਾ ਕੁਝ ਵੇਖਿਆ ਵਾ, ਇਹਦੇ ਨਾਲ ਮੇਰੇ ਪੈਸੇ ਜਿਹੜੇ ਮੈਨੂੰ ਮਿਲ ਜਾਣਗੇ, ਕਿਉਂਕਿ ਤੂੰ ਤਾਂ ਸਭ ਕੁਝ ਨੋਟ ਕਰਨ ਡਿਆ ਸੀ, ਉਦੋਂ ਦਾ ਖੜਾ ਸੀ ਉੱਥੇ। ਸਰਜੂ ਬੋਲਿਆ ਵੀ ਲਾਲਾ ਜੀ, ਮੈਂ ਸਾਰਾ ਕੁਝ ਵੇਖਿਆ ਤੇ ਉਹਨਾਂ ਦੋਵਾਂ ਨੇ ਤੁਹਾਨੂੰ ਕੋਈ ਪੈਸਾ ਨਹੀਂ ਦਿੱਤਾ, ਫ੍ਰੀ 'ਚ ਤੁਹਾਡੀ ਮਠਿਆਈ ਖਾ ਗਏ ਆ, ਉਤੋਂ ਹੋਰ ਮੰਗਣ ਡਏ। ਤੇ ਉਹ ਕਹਿੰਦਾ ਵੀ ਚੱਲ ਤੂੰ ਚੱਲ ਫਿਰ ਕੋਤਵਾਲ ਦੇ ਸਾਹਮਣੇ ਗਵਾਹੀ ਦੇ ਦੇ। ਉਹ ਨਾ ਸੁਣ ਕੇ ਸਰਜੂ ਜਿਹੜਾ ਕੰਬਣ ਲੱਗ ਪਿਆ, ਕਹਿੰਦਾ ਲਾਲਾ ਜੀ ਮੈਂ ਚਲਿਆ ਤਾਂ ਜਾਂਦਾ, ਪਰ ਮੈਨੂੰ ਠੰਡ ਬੜੀ ਲੱਗ ਰਹੀ ਹੈ, ਮੈਨੂੰ ਲੱਗਦਾ ਬੁਖਾਰ ਚੜ੍ਹ ਗਿਆ। ਤੇ ਉਹ ਜ਼ੋਰ ਜ਼ੋਰ ਨਾਲ ਜਾਣ ਕੇ ਕੰਬਣ ਲੱਗ ਪਿਆ। ਲਾਲੇ ਨੇ ਜਦੋਂ ਸਰਜੂ ਨੂੰ ਛੂਹ ਕੇ ਵੇਖਿਆ ਤੇ ਉਹ ਕਹਿੰਦਾ ਬੁਖਾਰ ਤੇ ਹੈ ਨਹੀਂ ਆ, ਹੋ ਸਕਦਾ ਮੌਸਮੀ ਬੁਖਾਰ ਚੜ੍ਹ ਗਿਆ ਹੋਵੇ ਜਿਹੜਾ ਸਰੀਰ ਦੇ ਅੰਦਰ ਹੀ ਹੋਵੇ, ਤਾਪ ਬਾਹਰ ਨਾ ਆਇਆ ਹੋਵੇ ਅਜੇ। ਤੇ ਉਹਨੇ ਆਪਣੀ ਪਤਨੀ ਜਿਹੜੀ ਹਰਬੋਲੀ ਉਹਨੂੰ ਆਵਾਜ਼ ਮਾਰੀ, ਕਹਿੰਦਾ ਵੀ ਹਰਬੋਲੀ ਜਰਾ ਚਾਦਰ ਲਿਆਈ ਅੰਦਰੋਂ, ਜਿਹੜੀ ਮੈਂ ਕੱਲ੍ਹ ਹੀ ਮੰਗਵਾਈ ਸੀ, ਬੜੀ ਉਹ ਮਹਿੰਗੀ ਚਾਦਰ ਸੀ, ਤੇ ਇਹਨੂੰ ਦੇ ਦੇ, ਠੰਡ ਲੱਗਣ ਡਈ ਹੈ, ਇਹਨੂੰ ਗਰਮੀ ਆ ਜਾਊਗੀ, ਤੇ ਨਾਲੇ ਨਾ ਗਰਮ ਗਰਮ ਚਾਹ ਬਣਾ ਦੇ ਇਹਦੇ ਲਈ, ਤੇ ਪਾਣੀ ਜਿਹੜਾ ਨਾ ਉਹਦੇ 'ਚ ਨਾ ਪਾਉਣਾ, ਦੁੱਧ 'ਚ ਪੱਤੀ ਪਾ ਕੇ ਲੈ ਆ। ਉਹ ਜਦੋਂ ਉਹਨੇ ਆਪਣੇ ਪਤੀ ਦੀ ਗੱਲ ਸੁਣੀ ਤੇ ਉਹ ਜਾਣਦੀ ਸੀ ਵੀ ਇਹ ਤੇ ਬਹੁਤ ਕੰਜੂਸ ਬੰਦਾ, ਇਹ ਤੇ ਕੋਈ ਆਵੇ ਨਾ ਤੇ ਚਾਹ ਬਣਾਉਣ ਦਾ ਕਹਿ ਕੇ ਨਾ ਤੇ ਪਿੱਛੋਂ ਮੁੜ ਕੇ ਸਿਰ ਹਿਲਾ ਦਿੰਦਾ ਹੁੰਦਾ ਵੀ ਬਣਾ ਕੇ ਨਾ ਲਿਆਵੀਂ।
ਤੇ ਬੋਲ ਦਿੰਦਾ ਹੁੰਦਾ ਵੀ ਚਾਹ ਲੈ ਕੇ ਆ। ਤੇ ਉਹ ਬੈਠੀ ਵੇਖਣ ਡਈ ਵੀ ਇਹ ਪਤਾ ਨਹੀਂ ਹੁਣ ਬਣਾਉਣੀ ਆ ਕਿ ਨਹੀਂ ਬਣਾਉਣੀ। ਤੇ ਉਹ ਫਿਰ ਜ਼ੋਰ ਦੀ ਕਹਿੰਦਾ, ਤੈਨੂੰ ਮੈਂ ਕਿਹਾ ਚਾਹ ਲੈ ਕੇ ਆ, ਤੂੰ ਚਾਹ ਨਹੀਂ ਲੈ ਕੇ ਆਉਣ ਡਈ, ਜਲਦੀ ਲੈ ਕੇ ਆ, ਫਿਰ ਅਸੀਂ ਕੋਤਵਾਲੀ ਜਾਣਾ। ਉਹਨੇ ਫਿਰ ਜਦ ਦਵਾ ਦਵ ਚਾਹ ਬਣਾਈ ਤੇ ਚਾਹ ਦਾ ਕਟੋਰਾ ਭਰ ਕੇ ਤੇ ਉਹ ਸਰਜੂ ਦੇ ਕੋਲ ਰਹਿ ਆਈ। ਸਰਜੂ ਚਾਹ ਪੀਣ ਲੱਗ ਪਿਆ ਤੇ ਜਦੋਂ ਉਹਨੇ ਚਾਹ ਦਾ ਪਹਿਲਾ ਘੁੱਟ ਹੀ ਭਰਿਆ ਤੇ ਉਹ ਅਚਾਨਕ ਰੁਕ ਗਿਆ। ਕਹਿੰਦਾ, ਬੋਲਿਆ, ਲਾਲਾ ਜੀ, ਮੈਂ ਖਾਲੀ ਚਾਹ ਤੇ ਪੀਂਦਾ ਹੀ ਨਹੀਂਗਾ, ਚਾਹ ਦੇ ਨਾਲ ਮੈਨੂੰ ਕੁਝ ਮਿਲ ਜਾਂਦਾ ਤੇ ਮੈਂ ਉਹ ਖਾ ਲੈਂਦਾ। ਤੇ ਲਾਲੇ ਨੇ ਕੀ ਕੀਤਾ ਵੀ ਦੇਸੀ ਘਿਓ ਦੇ 4 ਲੱਡੂ, 4-5 ਜਲੇਬੀਆਂ ਉਹਨੂੰ ਪਲੇਟ 'ਚ ਪਾ ਕੇ ਨਾ ਦੇ ਦਿੱਤੀਆਂ। ਕਹਿੰਦਾ ਵੀ ਜਲਦੀ ਜਲਦੀ ਖਾ, ਉੱਥੇ ਕੋਤਵਾਲੀ ਚੱਲੀਏ, ਉਹ ਉਡੀਕਣ ਡਏ ਸਾਨੂੰ। ਹੁਣ ਸਰਜੂ ਨੇ ਹੌਲੀ ਹੌਲੀ ਪੀਤੀ ਚਾਹ, ਚਾਹ ਪੀ ਕੇ ਲੱਡੂ ਤੇ ਜਲੇਬੀਆਂ ਦੇ ਲਏ ਮਜ਼ੇ ਤੇ ਫੇਰ ਉਹ ਲਾਲਾ ਲਸ਼ੂ ਰਾਮ ਦੇ ਜਿਹੜਾ ਸੀ ਨਾ ਉਹ ਨਾਲ ਤੁਰ ਪਿਆ। ਕਹਿੰਦਾ ਵੀ ਚਲੋ ਚੱਲੀਏ ਕੋਤਵਾਲੀ, ਹੁਣ ਮੇਰਾ ਬੁਖਾਰ ਜਿਹੜਾ ਵਾ ਮੇਰਾ ਠੀਕ ਹੋ ਗਿਆ ਵਾ ਤੇ ਹੁਣ ਮੈਨੂੰ ਲੱਗਦਾ ਕਿ ਮੈਂ ਤੁਰ ਸਕਦਾ ਵਾਂ, ਜਾ ਸਕਦਾ ਵਾਂ। ਤੇ ਲਾਲਾ ਲਸ਼ੂ ਰਾਮ ਉਹਨੂੰ ਸਰਜੂ ਨੂੰ ਲੈ ਕੇ ਕੋਤਵਾਲੀ ਪਹੁੰਚ ਗਿਆ। ਜਦੋਂ ਕੋਤਵਾਲੀ ਉੱਥੇ ਕੋਤਵਾਲ ਦੇ ਸਾਹਮਣੇ ਖੜੇ ਹੋਏ ਤੇ ਕਿਹਾ ਵੀ ਹਜ਼ੂਰ, ਮੈਂ ਤੁਹਾਨੂੰ ਕਿਹਾ ਸੀ ਨਾ ਮੇਰੇ ਕੋਲ ਗਵਾਹ ਹੈਗਾ ਵਾ, ਤੇ ਇਹ ਗਵਾਹ ਵਾ, ਇਹਨੇ ਸਾਰਾ ਕੁਝ ਵੇਖਿਆ। ਹੁਣ ਕੋਤਵਾਲ ਨੇ ਜਦੋਂ ਸਰਜੂ ਨੂੰ ਪੁੱਛਿਆ ਵੀ ਭਾਈ ਦੱਸ ਤੂੰ ਵੀ ਇਹਨਾਂ ਨੇ ਮੁਫਤ 'ਚ ਮਠਿਆਈ ਖਾਧੀ ਆ? ਤੇ ਬਿਰਜੂ ਤਾਂ ਜਿਹੜਾ ਸੀ ਇੱਕਦਮ ਹੀ ਬਦਲ ਗਿਆ, ਉਹਦੇ ਤੇ ਤੇਵਰ ਹੀ ਬਦਲ ਗਏ। ਉਹ ਕਹਿੰਦਾ ਵੀ ਕੋਤਵਾਲ ਸਾਹਿਬ, ਮੈਂ ਤੇ ਇਹਨਾਂ ਨੂੰ ਪੈਸੇ ਦਿੰਦੇ ਵੇਖਿਆ ਸੀ, ਇੱਕ ਨੇ 200 ਦਾ ਨੋਟ ਦਿੱਤਾ ਸੀ ਤੇ ਦੂਜੇ ਨੇ 500 ਦਾ ਨੋਟ ਦਿੱਤਾ ਸੀ, ਤੇ ਲਾਲੇ ਨੇ ਕਿਹਾ ਸੀ ਵੀ ਪਹਿਲਾਂ ਮਠਿਆਈ ਖਾ ਲਓ ਤੇ ਉਹ ਤੋਂ ਬਾਅਦ 300 ਦੇ ਦੇਣਾ ਵਾ। ਤੇ ਲਾਲਾ ਤੇ ਸੁਣ ਕੇ ਉਹਦਾ ਰੰਗ ਹੀ ਚਿੱਟਾ ਹੋ ਗਿਆ। ਉਹਨੇ ਕਿਹਾ, ਭਰਾ ਕੀ ਬੋਲ ਰਿਹਾ ਵਾਂ, ਤੈਨੂੰ ਮੈਂ ਗਵਾਹੀ ਦੇਣ ਲਈ ਕਿਹਾ ਸੀ। ਤੇ ਸਰਜੂ ਜਿਹੜਾ ਉਹ ਕਹਿਣ ਲੱਗ ਪਿਆ, ਕਹਿੰਦਾ ਵੀ ਹੁਣ ਤੁਸੀਂ ਮੈਨੂੰ ਧਮਕਾਓਗੇ, ਮੈਨੂੰ ਮਾਰਨ ਦੀ ਧਮਕੀ ਦਓਗੇ, ਤੇ ਮੈਂ ਡਰਦੇ ਮਾਰੇ ਵੀ ਜੋ ਤੁਸੀਂ ਕਹੋਗੇ ਉਹ ਬੋਲੂੰਗਾ। ਕਹਿੰਦਾ ਹਜ਼ੂਰ, ਮੈਨੂੰ ਇਹਨੇ ਡਰਾਇਆ ਧਮਕਾਇਆ ਸੀ, ਇਸ ਲਈ ਮੈਂ ਗਵਾਹੀ ਦੇਣ ਲਈ ਤਿਆਰ ਹੋ ਗਿਆ, ਪਰ ਮੈਨੂੰ ਹੁਣ ਲੱਗਣ ਡਿਆ ਵੀ ਤੁਹਾਡੇ ਸਾਹਮਣੇ ਮੈਨੂੰ ਡਰਨ ਦੀ ਲੋੜ ਹੀ ਨਹੀਂ ਆ। ਇਹ ਸੁਣਦੇ ਹੀ ਵੀ ਜਿਹੜਾ ਲਾਲਾ ਸੀ ਉਹਦਾ ਤਾਂ ਰੰਗ ਹੀ ਉੱਡ ਗਿਆ, ਉਹਦੇ ਪੈਰਾਂ ਦੇ ਨੀਚਿਓਂ ਤਾਂ ਜ਼ਮੀਨ ਹੀ ਖਿਸਕ ਗਈ। ਉਹਨੂੰ ਸਮਝ ਆ ਗਿਆ ਵੀ ਇਹ ਤਿੰਨੇ ਜਿਹੜੇ ਨਾ ਠੱਗ ਆ, ਤਿੰਨੇ ਮਿਲੇ ਹੋਏ ਆ। ਤੇ ਉਹ ਸਰਜੂ ਦੇ ਹੱਥ ਜੋੜਦਾ ਅੱਗੇ ਬੋਲਦਾ ਆ ਵੀ ਭਾਈ ਕਿਉਂ ਝੂਠ ਬੋਲ ਰਿਹਾ, ਮੈਂ ਤੈਨੂੰ ਚਾਹ ਪਿਆਈ, ਲੱਡੂ ਖਵਾਏ, ਜਲੇਬੀਆਂ ਖਵਾਈਆਂ, ਉਹਦੇ ਵਾਸਤੇ ਸੱਚ ਬੋਲਦੇ। ਵੀ ਹਜ਼ੂਰ, ਇਹ ਲਾਲੇ ਦਾ ਕੋਈ ਭਰੋਸਾ ਨਹੀਂ ਜੇ, ਇਹਨੇ ਇਹ ਵੀ ਕਹਿ ਦੇਣਾ ਵਾ ਵੀ ਜਿਹੜੀ ਤੂੰ ਚਾਦਰ ਲਈ ਇਹ ਵੀ ਮੈਂ ਦਿੱਤੀ ਹੈ। ਤੇ ਲਾਲਾ ਕਹਿੰਦਾ ਵੀ ਹਾਂ ਮੈਂ ਦਿੱਤੀ ਹੈ, ਤੈਨੂੰ ਠੰਡ ਲੱਗ ਰਹੀ ਸੀ, ਤੂੰ ਕਿਹਾ ਸੀ ਮੈਨੂੰ ਬੁਖਾਰ ਹੋਇਆ ਵਾ ਤੇ ਮੈਂ ਤੈਨੂੰ ਦਿੱਤੀ ਹੈ। ਤੇ ਜਦੋਂ ਲਾਲੇ ਨੇ ਇਹ ਕਿਹਾ ਤੇ ਸਰਜੂ ਕਹਿੰਦਾ ਵੇਖਿਆ ਨਾ ਸਾਹਿਬ ਜੀ, ਇਹ ਇੱਕ ਨੰਬਰ ਦਾ ਠੱਗ ਆ, ਇਹ ਲੋਕਾਂ ਨੂੰ ਮਠਿਆਈ ਦੇ ਕੇ ਤੇ ਪੈਸੇ ਜਿਹੜੇ ਆ ਉਹ ਡਬਲ ਡਬਲ ਮੰਗਦਾ ਵਾ। ਤੇ ਹੁਣ ਕੋਤਵਾਲ ਨੂੰ ਬੜਾ ਗੁੱਸਾ ਆਇਆ। ਕੋਤਵਾਲ ਨੇ ਲਾਲਾ ਨੂੰ ਫਟਕਾਰ ਦੇ ਕਿਹਾ ਵੀ ਲਾਲਾ ਜੀ, ਚੁੱਪ ਚਾਪ ਇਹਨਾਂ ਦੇ 300 ਰੁਪਏ ਵਾਪਸ ਕਰ ਦਿਓ, ਨਹੀਂ ਤੇ ਮੈਂ ਤੈਨੂੰ ਜੇਲ੍ਹ 'ਚ ਪਾ ਦੇਣਾ।
ਹੁਣ ਲਾਲਾ ਜਿਹੜਾ ਉਹ ਸਮਝ ਗਿਆ ਸੀ ਵੀ ਉਹ ਇਹਨਾਂ ਠੱਗਾਂ ਦੇ ਜਿਹੜੇ ਆ ਚੰਗੁਲ 'ਚ ਫਸ ਗਿਆ ਵਾ। ਉਹਨੇ ਚੁੱਪਚਾਪ 300 ਰੁਪਏ ਆਪਣੀ ਜੇਬ 'ਚੋਂ ਕੱਢੇ ਤੇ ਉਹਨਾਂ ਨੂੰ ਦੇ ਦਿੱਤੇ। ਉਹਨੇ ਕੋਤਵਾਲ ਕੋਲੋਂ ਮਾਫੀ ਮੰਗੀ ਤੇ ਆਪਣੀ ਦੁਕਾਨ ਦੀ ਤਰਫ ਆ ਗਿਆ। ਹੁਣ ਜਦੋਂ ਉੱਥੋਂ ਬਾਹਰ ਨਿਕਲੇ ਨਾ, ਤੇ ਤਿੰਨੇ ਠੱਗ ਉਹਦੇ ਪਿੱਛੇ ਹੀ, ਤੇ ਉਹ ਕਹਿਣ ਲੱਗ ਪਏ, ਵੇਖਿਆ ਲਾਲਾ ਜੀ, ਅਸੀਂ ਫ੍ਰੀ ਮਠਿਆਈ ਖਾਧੀ ਤੇ ਉਹਦੇ ਪੈਸੇ ਵੀ ਨਹੀਂ ਦਿੱਤੇ ਤੇ ਤੇਰੇ ਕੋਲ ਚਾਦਰ ਵੀ ਲੈ ਲਈ। ਲਾਲਾ ਸੁਣ ਕੇ ਨਾ ਉਹਦਾ ਕੁਛ ਨਾ ਬੋਲਿਆ। ਲਾਲਾ ਨੇ ਹੁਣ ਤੱਕ ਜਿੰਨੀ ਕੰਜੂਸੀ ਕਰਕੇ ਇਕੱਠਾ ਕੀਤਾ ਹੈ, ਅੱਜ ਥੋੜ੍ਹੀ ਦੇਰ 'ਚ ਹੀ ਉਹ ਸਾਰਾ ਨਿਕਲ ਗਿਆ। ਤੇ ਜਦੋਂ ਉਹ ਲਾਲਾ ਨੂੰ ਇਸ ਤਰ੍ਹਾਂ ਕਹਿ ਰਹੇ ਸੀ, ਉਦੋਂ ਹੀ ਇੱਕ ਜਿਹੜਾ ਸੀ ਕੋਤਵਾਲ ਦਾ ਜਿਹੜਾ ਸਿਪਾਹੀ ਸੀ, ਉਹ ਪਿੱਛੇ ਆ ਰਿਹਾ ਸੀ। ਉਹਨੇ ਸਾਰਾ ਸੁਣ ਲਿਆ ਤੇ ਪਰ ਕੋਤਵਾਲ ਇਹਨਾਂ ਠੱਗਾਂ ਨੂੰ ਗ੍ਰਿਫਤਾਰ ਨਹੀਂ ਕਰ ਸਕਦਾ, ਕਿਉਂਕਿ ਕੋਤਵਾਲ ਕੋਲ ਕੋਈ ਗਵਾਹ ਨਹੀਂ ਸੀ, ਕੋਈ ਸਬੂਤ ਨਹੀਂ ਸੀ ਹੈਗਾ, ਤੇ ਠੱਗ ਉੱਥੋਂ ਆਰਾਮ ਨਾਲ ਨਿਕਲ ਗਏ। ਫਿਰ ਉਹਨਾਂ ਨੇ ਸੋਚਿਆ, ਇੱਕ ਉਹਦੇ ਜਿਹੜਾ ਸੀ ਉਹ ਪਿੰਡ ਸੀ, ਉਹਦੇ ਬਾਹਰ ਖੰਡਰ ਜਿਹੀ ਇਮਾਰਤ ਸੀ ਤੇ ਉਹ ਉਹਦੇ 'ਚ ਰਹਿਣ ਲੱਗ ਪਏ। ਉੱਥੇ ਰਹਿੰਦਿਆਂ ਉਹਨਾਂ ਦੋ ਤਿੰਨ ਬੰਦਿਆਂ ਨੂੰ ਹੋਰ ਸ਼ਿਕਾਰ ਬਣਾਇਆ, ਠੱਗਿਆ ਤੇ ਕਹਿੰਦੇ ਵੀ ਆਪਾਂ ਹੁਣ ਸ਼ਹਿਰ ਹੀ ਜਾਣਾ ਵਾ, ਆਪਾਂ ਇੱਥੇ ਨਹੀਂ ਰੁਕਣਾ ਹੈਗਾ। ਤੇ ਉਹ ਇੱਕ ਰਾਤ ਬੈਠੇ ਸੀ ਤੇ ਉੱਥੇ ਇੱਕ ਨਾ ਉਹਨਾਂ ਕੋਲ ਹੋਰ ਬੰਦਾ ਆਇਆ, ਕਹਿੰਦਾ ਵੀ ਮੈਂ ਨਾ ਲੰਘਦਾ ਪਿਆ ਸੀ, ਮੈਨੂੰ ਹਨੇਰਾ ਹੋ ਗਿਆ ਤੇ ਮੈਂ ਸੋਚਿਆ ਇੱਥੇ ਹੀ ਰਾਤ ਕੱਟ ਲੈਣਾ। ਤੇ ਉਹ ਵੇਖਣ ਤੋਂ ਕਾਫੀ ਅਮੀਰ ਜਿਹਾ ਲੱਗ ਰਿਹਾ ਸੀ। ਤੇ ਉਹ ਪੁੱਛਦੇ ਉਹਨੂੰ ਠੱਗ ਵੀ ਤੂੰ ਕੌਣ ਆ? ਕਹਿੰਦਾ ਵੀ ਮੈਂ ਇੱਕ ਬਹੁਤ ਵੱਡਾ ਸ਼ਾਹੂਕਾਰ ਆ ਤੇ ਉਹਦਾ ਆਪਣਾ ਬਹੁਤ ਵੱਡਾ ਬਿਜ਼ਨਸ ਆ ਤੇ ਮੈਂ ਉਹਦਾ ਜਿਹੜਾ ਵਾ ਮੈਨੇਜਰ ਹੈਗਾ ਵਾਂ, ਵੀ ਉਹਦੀ ਸਾਰਾ ਫਾਈਨੈਂਸ ਦਾ, ਸਾਰੇ ਪੈਸੇ ਦਾ ਹਿਸਾਬ ਕਿਤਾਬ ਰੱਖਦਾ ਵਾਂ। ਤੇ ਉਹ ਕਹਿੰਦੇ ਅੱਛਾ। ਤੇ ਕਹਿੰਦਾ ਵੀ ਕੱਲ੍ਹ ਨੂੰ ਮੈਂ ਚੱਲ ਜਾਣਾ ਵਾ, ਉਹਦਾ ਘੋੜਿਆਂ ਦਾ ਬਹੁਤ ਵੱਡਾ ਬਿਜ਼ਨਸ ਹੈਗਾ ਵਾ। ਤੇ ਉਹ ਕਹਿੰਦੇ ਵੀ ਅਸੀਂ ਘੋੜਾ ਖਰੀਦਣਾ ਚਾਹੁੰਦੇ ਹਾਂ ਤੇ ਤੂੰ ਆਪਣੇ ਜਿਹੜਾ ਤੇਰਾ ਮਾਲਕ ਆ ਉਹਦਾ ਸਾਨੂੰ ਪਤਾ ਦੇ ਸਕਦਾ? ਤੇ ਉਹ ਕਹਿੰਦਾ ਠੀਕ ਆ, ਮੈਂ ਦੇ ਦੂੰਗਾ, ਇਸ ਵੇਲੇ ਉਹ ਤੁਹਾਨੂੰ ਕੱਲ੍ਹ ਨੂੰ ਇਸ ਜਗ੍ਹਾ 'ਤੇ ਮਿਲੂਗਾ। ਤਿੰਨੇ ਠੱਗ ਇੱਕ ਬਹੁਤ ਵੱਡੀ ਸਕੀਮ ਬਣਾਉਂਦੇ ਆ ਤੇ ਦੂਸਰੇ ਦਿਨ ਜਿਹੜਾ ਸਰਜੂ ਹੁੰਦਾ ਨਾ, ਉਹ ਨਾ ਰਾਜੂ ਨੂੰ ਅੰਨਾ ਬਣਾ ਕੇ ਆਪਣੇ ਨਾਲ ਲੈ ਜਾਂਦਾ ਤੇ ਜਾ ਕੇ ਉਹ ਉੱਥੇ ਵਹਿੰਦਾ ਵਾ ਤੇ ਉੱਥੇ ਬੜਾ ਹੀ ਮਤਲਬ ਜਿਹੜਾ ਉਹਨਾਂ ਦਾ ਮੈਨੇਜਰ ਖੜ੍ਹਾ ਹੁੰਦਾ ਵਾ ਤੇ ਨਾਲ ਉਹਦਾ ਜਿਹੜਾ ਸੇਠ ਆ ਉਹ ਖਲੋਤਾ ਹੁੰਦਾ ਵਾ। ਤੇ ਉਹਨੂੰ ਜਾ ਕੇ ਕਹਿੰਦਾ ਜੀ ਮੈਂ ਸੁਣਿਆ ਤੁਹਾਡੇ ਕੋਲ ਬਹੁਤ ਸਾਰੇ ਘੋੜੇ ਆ ਤੇ ਮੈਂ ਘੋੜਾ ਖਰੀਦਣਾ ਚਾਹੁੰਦਾ। ਕਹਿੰਦੇ ਹਾਂਜੀ, ਸਾਡੇ ਕੋਲ ਬਹੁਤ ਵਧੀਆ ਘੋੜੇ ਆ, ਮਹਿੰਗੇ ਮਹਿੰਗੇ ਘੋੜੇ ਆ। ਕਹਿੰਦਾ ਪਰ ਮੈਂ ਘੋੜਾ ਲੈਣ ਤੋਂ ਪਹਿਲਾਂ ਉਹਨੂੰ ਥੋੜ੍ਹਾ ਨਾ ਆਪਣਾ ਉੱਤੇ ਚੜ੍ਹ ਕੇ ਸਵਾਰੀ ਕਰਕੇ ਵੇਖਣਾ ਚਾਹੁੰਦਾ। ਉਹ ਕਹਿੰਦਾ ਠੀਕ ਆ ਜੀ। ਕਹਿੰਦਾ ਇਹ ਜਿਹੜਾ ਮੇਰਾ ਭਰਾ ਨਾ, ਇਹਨੂੰ ਦਿਖਾਈ ਨਹੀਂ ਦਿੰਦਾ ਤੇ ਇਹਨੂੰ ਮੈਂ ਇੱਥੇ ਖੜ੍ਹਾ ਕਰ ਚੱਲਿਆ ਵਾਂ ਤੇ ਤੁਸੀਂ ਇੱਦਾਂ ਵਾ ਵੀ ਮੈਂ ਆਹ ਸਵਾਰੀ ਕਰਕੇ ਆਉਣਾ ਵਾਂ, ਫਿਰ ਮੈਂ ਤੁਹਾਨੂੰ ਪੈਸੇ ਪੇ ਕਰਦਾ ਵਾਂ ਤੇ ਉਦੋਂ ਇਹ ਨਾਲ ਮੇਰੇ ਚੱਲ ਜਾਊਗਾ। ਉਹਨਾਂ ਨੇ ਇਹ ਸਕੀਮ ਬਣਾਈ ਹੁੰਦੀ ਵੀ ਮੈਂ ਘੋੜਾ ਲੈ ਕੇ, ਸਰਜੂ ਨੇ ਸੋਚਿਆ ਹੁੰਦਾ, ਉੱਡ ਜਾਊਗਾ ਤੇ ਇਹ ਆਪੇ ਹੌਲੀ ਜਿਹੀ ਖਿਸਕ ਜਾਊਗਾ। ਤੇ ਉਹ ਜਦੋਂ ਘੋੜਾ ਲੈ ਕੇ ਜਾਂਦਾ, ਥੋੜ੍ਹੀ ਦੂਰ ਜਾਂਦਾ, ਘੋੜਾ ਤੇ ਦੁਲੱਤੇ ਮਾਰਨੇ ਸ਼ੁਰੂ ਕਰ ਦਿੰਦਾ। ਦੁਲੱਤੇ ਮਾਰ ਕੇ ਉਹਨੂੰ ਐਂ ਥੱਲੇ ਸੁੱਟ ਦਿੰਦਾ। ਓਨੇ ਚਿਰ ਨੂੰ ਉਹ ਸਾਰੇ ਉੱਥੇ ਚੱਲ ਜਾਂਦੇ ਆ ਤੇ ਉਹ ਜਿਹੜਾ ਹੁੰਦਾ ਨਾ ਬਣਿਆ ਹੁੰਦਾ ਵਾ, ਉਹ ਕੋਤਵਾਲ ਦਾ ਹੀ ਆਪਣਾ ਇੱਕ ਜਿਹੜਾ ਸਿਪਾਹੀ ਹੁੰਦਾ ਵਾ, ਜਿਹੜਾ ਸੇਠ ਬਣਿਆ ਹੁੰਦਾ, ਤੇ ਉਹ ਕਹਿੰਦੇ ਵੀ ਤੂੰ ਘੋੜਾ ਚੋਰੀ ਕਰਕੇ ਚੱਲਿਆ ਸੀ ਨਾ, ਸਾਨੂੰ ਪਤਾ ਲੱਗ ਗਿਆ ਤੇ ਹੁਣ ਤੈਨੂੰ ਅਸੀਂ ਗ੍ਰਿਫਤਾਰ ਕਰਦੇ ਹਾਂ। ਤੇ ਨਾਲ ਹੀ ਜਿਹੜਾ ਉਹ ਅੰਨ੍ਹਾ ਬਣਿਆ ਹੁੰਦਾ, ਉਹਨੂੰ ਵੀ ਗ੍ਰਿਫਤਾਰ ਕਰ ਲੈਂਦੇ ਆ। ਤੇ ਉਹ ਮੁੜ ਕੇ ਪਹਿਚਾਣਦਾ, ਓਨੇ ਚਿਰ ਨੂੰ ਕੋਤਵਾਲ ਵੀ ਆ ਜਾਂਦਾ ਤੇ ਉਹ ਕਹਿੰਦਾ ਵੀ ਤੁਸੀਂ, ਤੇ ਉਹ ਕਹਿੰਦਾ ਵੀ ਹਾਂ, ਇਹ ਮੇਰੇ ਹੀ ਆ ਸਿਪਾਹੀ ਆ, ਮੇਰੇ ਨਾਲ ਦੇ ਆ, ਅਸੀਂ ਤੈਨੂੰ ਰੰਗੇ ਹੱਥੀਂ ਫੜਨਾ ਚਾਹੁੰਦੇ ਸੀ, ਸਾਨੂੰ ਪਤਾ ਸੀ ਵੀ ਤੂੰ ਉਹ ਸੇਠ ਨੂੰ ਠੱਗਿਆ ਹੈਗਾ ਵਾ ਤੁਸੀਂ ਤਿੰਨਾਂ ਨੇ, ਪਰ ਸਾਡੇ ਕੋਲ ਕੋਈ ਸਬੂਤ ਨਹੀਂ ਸੀ, ਹੁਣ ਅਸੀਂ ਤੈਨੂੰ ਸਬੂਤਾਂ ਨਾਲ ਜਿਹੜਾ ਗ੍ਰਿਫਤਾਰ ਕਰਦੇ ਹਾਂ। ਫਿਰ ਜਿਨ੍ਹਾਂ ਜਿਨ੍ਹਾਂ ਨੂੰ ਉਹਨਾਂ ਠੱਗਿਆ ਹੁੰਦਾ, ਜਿੰਨਾ ਕੁ ਥੋੜ੍ਹਾ ਬਹੁਤਾ ਉਹਨਾਂ ਕੋਲ ਬਚਿਆ ਹੁੰਦਾ, ਉਹਨਾਂ ਲੋਕਾਂ ਨੂੰ ਦੇ ਦਿੰਦੇ ਤੇ ਉਹਨਾਂ ਨੂੰ ਕਾਰਾਗਾਰ ਵਿੱਚ ਪਾ ਦਿੰਦੇ ਆ। ਤੇ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਇੱਕ ਤੇ ਵੀ ਕੰਜੂਸੀ ਜਿਹੜੀ ਬਹੁਤੀ ਉਹ ਵੀ ਚੰਗੀ ਨਹੀਂ ਹੁੰਦੀ, ਤੇ ਦੂਸਰਾ ਇਹੋ ਜਿਹੇ ਠੱਗਾਂ ਤੋਂ ਸਾਵਧਾਨ ਰਹਿਣਾ ਚਾਹੀਦਾ। ਚਾਹੇ ਜਿੱਦਾਂ ਅੱਜ ਕੱਲ੍ਹ ਦਾ ਜ਼ਮਾਨਾ ਆਪਣਾ, ਬੰਦੇ ਨੂੰ CCTV ਜ਼ਰੂਰ ਲਗਾ ਲੈਣੇ ਚਾਹੀਦੇ ਤਾਂ ਕਿ ਬੰਦੇ ਕੋਲ ਸਬੂਤ ਤੇ ਹੋਵੇ ਵੀ ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ, ਠੱਗੀ ਕੀਤੀ ਹੈਗੀ ਆ। ਤੇ ਦੂਸਰਾ ਇਹ ਵਾ ਕਿ ਬੰਦਾ ਸੋਚੇ ਨਾ ਮੈਂ ਬਹੁਤ ਚਲਾਕ ਆ, ਬਹੁਤ ਚਲਾਕ ਆ, ਮੈਂ ਕਦੀ ਨਹੀਂ ਫੜਿਆ ਜਾਣਾ, ਫੜਿਆ ਉਹ ਇੱਕ ਦਿਨ ਜਾਂਦਾ ਹੀ ਆ। ਜਿੰਨੀਆਂ ਮਰਜ਼ੀ ਚਲਾਕੀਆਂ ਕਰ ਲੇ, ਗਲਤ ਤਰੀਕਿਆਂ ਨਾਲ ਪੈਸਾ ਇਕੱਠਾ ਕਰ ਲੇ, ਪਰ ਇੱਕ ਦਿਨ ਜ਼ਰੂਰ ਫੜਿਆ ਜਾਂਦਾ। ਇਸ ਲਈ ਨਾ ਤੇ ਕਿਸੇ ਨਾਲ ਇੰਨੀਆਂ ਚਲਾਕੀਆਂ ਕਰਕੇ ਕਿਸੇ ਨੂੰ ਦੁਖੀ ਕਰਨਾ ਚਾਹੀਦਾ ਤੇ ਨਾ ਹੀ ਇੰਨੀ ਕੰਜੂਸੀ ਕਰਨੀ ਚਾਹੀਦੀ ਵੀ ਘਰ ਦੇ ਵੀ ਔਖੇ ਹੋ ਜਾਣ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।